ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਜਿਹੜੀ ਪੂਰੇ ਪੰਜਾਬ ਵਿੱਚ ਨਸ਼ੇ ਦੇ ਇੱਕ ਜਿਹੜੀ ਵਿਸ਼ੇਸ਼ ਮੁਹਿੰਮ ਜ਼ਿਲ੍ਹਾ ਮੋਗਾ ਦੇ ਵਿੱਚ ਹੈ, ਉਹਦੇ ਚੱਲਦੇ ਕੱਲ ਮਿਤੀ 5/12/2025 ਨੂੰ ਇੱਕ ਅਸੀਂ ਮੁਕੱਦਮਾ ਸਾਡੇ ਸਿਟੀ ਸਾਊਥ ਥਾਣਾ ਵਿੱਚ 335 ਨੰਬਰ ਮੁਕੱਦਮਾ ਦਰਜ ਕੀਤਾ ਹੈ, ਜੋ ਕਿ ਜੇਰੇ ਧਾਰਾ 2185 ਅਤੇ 223 ਬੀਐਨਐਸ ਦੀ ਧਾਰਾ ਤਹਿਤ ਮੁਕੱਦਮਾ ਦਰਜ ਹੈ। ਇਹਦੇ ਵਿੱਚ ਅਸੀਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਜਿਸ ਦਾ ਨਾਂ ਜਸਕਰਨ ਸਿੰਘ ਪੁੱਤਰ ਇੰਦਰਵੀਰ ਸਿੰਘ, ਜੋ ਕਿ ਨਿਊ ਟਾਊਨ ਮੋਗਾ ਦਾ ਰਹਿਣ ਵਾਲਾ ਹੈ। ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਸਾਨੂੰ ਇੱਕ ਬਹੁਤ ਹੀ ਵੱਡੀ ਰਿਕਵਰੀ ਹੋਈ ਹੈ, ਜਿਹਦੇ ਵਿੱਚ ਕੁੱਲ 2.5 ਲੱਖ ਦੇ ਕਰੀਬ ਪ੍ਰੈਗਾਬਲਿਨ ਦੇ ਕੈਪਸੂਲ ਅਤੇ 400 ਦੇ ਕਰੀਬ ਟ੍ਰੈਮਾਡੋਲ ਦੀਆਂ ਗੋਲੀਆਂ ਇਹ ਰਿਕਵਰ ਕੀਤੀਆਂ ਨੇ।
ਸਰ, ਇਹ ਕੋਈ ਮੈਡੀਕਲ ਦਾ ਕੰਮ ਕਰਦਾ ਸੀਗਾ ਜਾਂ ਕੌਣ ਸ਼ਖਸ ਸੀਗਾ, ਕੰਮ ਕੀ ਕਰਦਾ?
ਜੋ ਹੁਣ ਤੱਕ ਦੀ ਸਾਡੀ ਪੁੱਛਗਿੱਛ ਹੈ ਜੀ, ਇਹਨੇ ਇੱਕ ਕਮਰਾ ਕਿਰਾਏ ਤੇ ਲਿਆ ਹੋਇਆ ਸੀਗਾ, ਜਿਹੜਾ ਕਿ ਕ੍ਰਿਸ਼ਨਾ ਨਗਰ ਵਿੱਚ ਹੈਗਾ, ਤੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਜਿਹੜੀ ਸਾਡੀ ਸੀਆਈਏ ਮੋਗਾ ਦੀ ਟੀਮ ਹੈ, ਉਹਨੇ ਜਦੋਂ ਸਰਚ ਕੀਤੀ ਹੈ ਤੇ ਉੱਥੇ ਮੌਕੇ ਤੇ ਸਾਨੂੰ ਇਹ ਰਿਕਵਰੀ, ਬਹੁਤ ਵੱਡੀ ਰਿਕਵਰੀ ਹੋਈ ਹੈ। ਤੇ ਜਿਹੜਾ ਤੁਸੀਂ ਕਿਹਾ ਹੈਗਾ ਕਿ ਵੀ ਜੀ ਇਹ ਪਹਿਲਾਂ ਕਿੱਥੇ ਕੰਮ ਕਰ ਰਹੇ, ਉਹ ਪੁੱਛਗਿੱਛ ਦਾ ਵਿਸ਼ਾ ਹੈ। ਉਹ ਜਿਉਂ-ਜਿਉਂ ਤਫਤੀਸ਼ ਅੱਗੇ ਵਧੇਗੀ, ਉਹ ਹੋਰ ਨਵੇਂ ਫੈਕਟਸ ਅੱਗੇ ਆਉਣਗੇ।
ਇਹ ਸਰ ਪ੍ਰੈਗਾਬਲਿਨ ਹੈ, ਪ੍ਰੋਹਿਬਿਟਡ ਹੈ, ਇਹ ਲੈ ਕੇ ਕਿੱਥੋਂ ਆਇਆ ਸੀ?
ਇਹ ਪੁੱਛਗਿੱਛ ਚੱਲ ਰਹੀ ਹੈ ਜੀ। ਇਹ ਅੱਗੇ ਜੋ ਜੋ ਨਵੇਂ ਤੱਥ ਆਉਣਗੇ, ਉਹ ਮੁਕੱਦਮੇ ਦਾ ਹਿੱਸਾ ਬਣਨਗੇ, ਉਹਨਾਂ ਨੂੰ ਸਫਾ ਮਿਸਲ ਤੇ ਲਿਆ ਕੇ ਤਫਤੀਸ਼ ਨੂੰ ਅੱਗੇ ਚਲਾਵਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਦੇ?
ਨਹੀਂ, ਫਿਲਹਾਲ 23 ਸਾਲ ਦਾ ਮੁੰਡਾ ਹੈ ਤੇ ਅਜੇ ਫਿਲਹਾਲ ਇਹ ਤੇ ਪਰਚਾ ਕੋਈ ਨਹੀਂ ਦਰਜ।
ਇਹ ਸਪਲਾਈ ਕਿੱਥੇ ਕਰਦਾ ਸੀ?
ਉਹ ਵੀ ਮੈਂ ਦੱਸਿਆ ਜੀ, ਉਹ ਤੁਹਾਨੂੰ ਪੁੱਛਗਿੱਛ ਦਾ ਵਿਸ਼ਾ ਹੈਗਾ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਸਰ, ਜਿਹੜੀ ਗੋਲੀ ਬਾਰੇ ਤੁਸੀਂ ਦੱਸ ਰਹੇ ਹੋ ਕਿ ਇਹ ਆਮ ਬੰਦਾ ਰੱਖ ਸਕਦਾ? ਜੇ ਰੱਖ ਸਕਦਾ, ਕਿੰਨੀ ਇਹਦੀ ਕੁਆਂਟੀਟੀ ਦੇ ਅਕੋਰਡਿੰਗ?
ਦੇਖੋ ਜੀ, ਦੋ ਡਰੱਗਸ ਤੁਹਾਨੂੰ ਦੱਸੀਆਂ ਨੇ, ਇੱਕ ਤਾਂ ਟ੍ਰੈਮਾਡੋਲ ਤੇ ਇਹ ਪ੍ਰੈਗਬਲਿਨ। ਟ੍ਰੈਮਾਡੋਲ ਤਾਂ ਐਨਡੀ ਐਕਟ ਦੇ ਵਿੱਚ ਆਉਂਦੀ ਹੈ ਜੀ, ਉਹਦੇ ਵਿੱਚ ਵਿਸ਼ੇਸ਼ ਧਾਰਾ ਹੈਗੀ, ਉਹਦੇ ਤਹਿਤ ਕਾਰਵਾਈ ਹੁੰਦੀ ਹੈ, ਤੇ ਜਿਹੜੀ ਪ੍ਰੈਗਬਲਿਨ ਹੈਗੀ ਹੈ, ਇਹਦੇ ਸਮੇਂ-ਸਮੇਂ ਤੇ ਜਿਹੜੇ ਮਾਨਯੋਗ ਡੀਸੀ ਸਾਹਿਬ ਵੱਲੋਂ ਆਰਡਰ ਜਿਹੜੇ ਜਾਰੀ ਕੀਤੇ ਗਏ ਨੇ ਪਾਬੰਦੀ ਲਾਉਣ ਦੇ, ਇਹ ਉਹਦੇ ਤਹਿਤ ਆਉਂਦੀ ਹੈ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਗਾ ਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ।